ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਈਜ਼ੀ ਰੈਸਪੀ, ਜਿਹਨੂੰ ਆਪਾਂ ਸਿਰਫ ਦਸ ਮਿੰਟ ਦੇ ਵਿੱਚ ਘਰ ਵਿੱਚ ਤਿਆਰ ਕਰ ਸਕਦੇ ਹਾਂ। ਆਪਾਂ ਬਣਾਵਾਂਗੇ ਜੀ ਬਰੈੱਡ ਟੋਸਟ। ਇਸ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰ ਲੈਣਾ। ਇਹਦੇ ਲਈ ਆਪਾਂ ਲਈ ਸੀ ਜੀ ਇੱਕ ਕੌਲੀ ਬੇਸਨ ਦੀ, ਤੇ ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਆ ਜਿਹੜੇ ਬਰੀਕ ਬਰੀਕ ਕੱਟ ਲਏ ਸੀ, ਦੋ ਆਪਾਂ ਟਮਾਟਰ ਬਰੀਕ ਬਰੀਕ ਕੱਟ ਲਏ ਸੀ ਤੇ ਤਿੰਨ ਹਰੀਆਂ ਮਿਰਚਾਂ ਇੱਥੇ ਆਪਾਂ ਲੈ ਲਈਆਂ। ਤੁਸੀਂ ਹਰੀਆਂ ਮਿਰਚਾਂ ਦੀ ਜਗ੍ਹਾ ਤੇ ਰੈੱਡ ਚਿੱਲੀ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਲਾਂਗੇ। ਉਸ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਜਿਹੜਾ ਨਮਕ ਐਡ ਕਰਾਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਆਪਾਂ ਇਹਦੇ ਕਲਰ ਦੇ ਲਈ ਹਲਦੀ ਪਾਊਡਰ ਤੇ ਅੱਧਾ ਚਮਚ ਕਾਲੀ ਮਿਰਚ ਪਾਵਾਂਗੇ। ਇੱਕ ਚਮਚ ਪਾਇਆ ਸੀ ਜੀ ਕਸੂਰੀ ਮੇਥੀ ਦਾ। ਤੇ ਆਪਾਂ ਇੱਥੇ ਅੱਧੇ ਗਲਾਸ ਪਾਣੀ ਦੇ ਨਾਲ ਹੀ ਆਪਾਂ ਇਹਨੂੰ ਜਿਹੜਾ ਮਿਕਸ ਕਰ ਲਾਂਗੇ। ਇਹਦਾ ਬੈਟਰ ਆ ਜਿਹੜਾ ਨਾ ਤਾਂ ਜ਼ਿਆਦਾ ਬਾਹਲਾ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਸੰਘਣਾ। ਇਸ ਤਰੀਕੇ ਨਾਲ ਤੁਸੀਂ ਜਿਹੜਾ ਬੈਟਰ ਤਿਆਰ ਕਰ ਲੈਣਾ। ਬੈਟਰ ਦੀ ਕੰਸਿਸਟੈਂਸੀ ਬਿਲਕੁਲ ਜਿਹੜੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਅਪਲਾਈ ਹੋ ਹੋ ਸਕੇ। ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਜਿਹੜਾ ਮਿਕਸ ਕਰ ਲਾਂਗੇ। ਹੁਣ ਆਪਾਂ ਨੂੰ ਪੰਜ ਮਿੰਟ ਲਈ ਢੱਕ ਕੇ ਰੱਖਤਾ। ਉਸ ਤੋਂ ਬਾਅਦ ਆਪਾਂ ਪੈਨ ਦੇ ਵਿੱਚ ਜਿਹੜਾ ਇੱਕ ਚਮਚਾ ਜਿਹੜਾ ਦੇਸੀ ਘਿਓ ਪਾਵਾਂਗੇ। ਤੁਸੀਂ ਇਸ ਜਗ੍ਹਾ ਤੇ ਕੋਈ ਆਇਲ ਵੀ ਯੂਜ਼ ਕਰ ਸਕਦੇ ਹੋ। ਬਿਲਕੁਲ ਘੱਟ ਆਪਾਂ ਜਿਹੜਾ ਘਿਓ ਇੱਥੇ ਯੂਜ਼ ਕਰਨਾ, ਬਿਲਕੁਲ ਇੱਕ ਚਮਚ ਦੇ ਕਰੀਬ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਬ੍ਰੈਡ ਨੂੰ ਬੇਸਨ ਦੇ ਵਿੱਚ ਜਿਹੜਾ ਅਪਲਾਈ ਕਰਕੇ ਜਿਹੜਾ ਇਹਦੇ ਵਿੱਚ ਰੱਖ ਦਾਂਗੇ। ਪੈਨ ਦੇ ਵਿੱਚ ਇਹਨੂੰ ਆਪਾਂ ਘੱਟ ਫਲੇਮ ਤੇ ਆ ਜਿਹੜਾ ਪਕਾਵਾਂਗੇ। ਜਦੋਂ ਆਪਾਂ ਨੂੰ ਲੱਗਦਾ ਕਿ ਇਹਦੀ ਇੱਕ ਸਾਈਡ ਆ ਜਿਹੜੀ ਪੱਕ ਚੁੱਕੀ ਆ, ਆਪਾਂ ਇਹਨੂੰ ਪਲਟ ਦਾਂਗੇ। ਹੁਣ ਆਪਾਂ ਦੂਜੇ ਪਾਸੇ ਵੀ ਚੰਗੀ ਤਰ੍ਹਾਂ ਨਾਲ ਜਿਹੜਾ ਇਹਨੂੰ ਪਕਾ ਲਾਂਗੇ। ਤੁਸੀਂ ਇੱਥੇ ਕਿਸੇ ਚੀਜ਼ ਦੀ ਮਦਦ ਦੇ ਨਾਲ ਜਿਹੜਾ ਇਹਨੂੰ ਪਲਟ ਸਕਦੇ ਹੋ। ਇੱਥੇ ਆਪਾਂ ਪੈਨ ਨਹੀਂ ਯੂਜ਼ ਕੀਤਾ, ਇਸ ਲਈ ਤੁਸੀਂ ਪੈਨ ਦੇ ਵਿੱਚ ਜਿਹੜਾ ਇਹਨੂੰ ਆਸਾਨੀ ਨਾਲ ਬਣਾ ਸਕਦੇ ਆ। ਇਹ ਥੋੜ੍ਹਾ ਜਿਹਾ ਡੂੰਘਾ ਹੋਣ ਕਰਕੇ ਇਹਦੇ ਵਿੱਚ ਪਲਟਣਾ ਥੋੜ੍ਹਾ ਜਿਹਾ ਔਖਾ, ਬਟ ਫਿਰ ਵੀ ਜਿਹੜਾ ਬ੍ਰੈਡ ਆ ਬਹੁਤ ਵਧੀਆ ਬਣਿਆ। ਤੁਸੀਂ ਇਸ ਤਰੀਕੇ ਨਾਲ ਚਮਚ ਦੀ ਜਿਹੜੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਪਲਟ ਸਕਦੇ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਬ੍ਰੈਡ ਟੋਸਟ ਆ ਜਿਹੜੇ ਤਿਆਰ ਕਰ ਲਾਂਗੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਟੋਸਟ ਬਣ ਕੇ ਤਿਆਰ ਹੁੰਦੇ ਤੇ ਬਿਲਕੁਲ ਹੈਲਦੀ ਰੈਸਪੀ ਹੈ ਇਹ। ਬੱਚਿਆਂ ਨੂੰ ਵੀ ਆਪਾਂ ਜਿਹੜੇ ਟਿਫਨ ਦੇ ਵਿੱਚ ਇਹ ਪੈਕ ਕਰਕੇ ਦੇ ਸਕਦੇ ਹਾਂ। ਇਹਦੇ ਵਿੱਚ ਜਿਹੜਾ ਆਇਲ ਆ ਬਹੁਤ ਘੱਟ ਯੂਜ਼ ਹੁੰਦਾ। ਹੁਣ ਆਪਣੇ ਟੋਸਟ ਸਾਰੇ ਬਣ ਕੇ ਤਿਆਰ ਆ ਜੀ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤਾਂ ਕਿ ਹੋਰ ਵੀ ਜਿਹੜੀਆਂ ਰੈਸਪੀਜ਼ ਆ ਤੁਹਾਡੇ ਤੱਕ ਪਹੁੰਚ ਸਕਣ, ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰ ਲੈਣਾ। Thank you.